ਸੁੰਦਰ ਮੁੰਦਰੀਏ ਹੋਏ, ਹੋ ਤੇਰਾ ਕੌਣ ਵਿਚਾਰਾ ਹੋਏ, ਹੋ ਦੁੱਲਾ ਭੱਟੀ ਵਾਲਾ ਹੋਏ, ਦੁੱਲੇ ਦੀ ਧੀ ਵਿਆਹੀ ਹੋਏ, ਕੁੜੀ ਦਾ ਸਾਲੂ ਪਾਟਾ ਹੋਏ, ਕੁੜੀ ਦਾ ਜੀਵੇ ਚਾਚਾ ਹੋਏ, ਦੇ ਮਾਈ Lohri ਤੇਰੀ,
ਦੇ ਮਾਈ Lohri. ਬਸ ਕਰ।
ਤੇਰੀ ਜੀਵੇ ਜੋੜੀ।
ਰੋਟੀ ਪਾਤੀ ਆ?
ਹਾਂਜੀ, ਰੋਟੀ ਪਾਤੀ ਆ ਜੀ। ਮੈਂ ਕਿਹਾ ਜੀ, ਜਦੋਂ ਆਪਾਂ ਨਿੱਕੇ ਨਿੱਕੇ ਹੁੰਦੇ ਹਾਂ, ਕਿੱਦਾਂ Lohri ਦੇ ਗੀਤ ਗਾਉਣੇ ਸ਼ੁਰੂ ਕਰ ਦੇਣੇ Lohri ਤੋਂ ਪਹਿਲਾਂ, ਫਿਰ Lohri ਮੰਗਣ ਜਾਣਾ ਸਾਰੀਆਂ ਕੁੜੀਆਂ ਨਾਲ, ਕਿੰਨੇ ਮਜ਼ੇ ਕਰਦੇ ਹਾਂ ਨਾ ਨਿੱਕੇ ਹੁੰਦੇ।
ਅਸੀਂ ਬੜੀ Lohri ਮੰਗਦੇ ਹੁੰਦੇ ਹਾਂ। ਸਾਨੂੰ ਪਤਾ, ਮੈਂ ਗਲੀ ਦੇ ਵਿੱਚ ਇੰਨੀ Lohri ਮੰਗਦਾ ਹੁੰਦਾ ਹਨਾ, ਦੋ ਮੁੰਡੇ ਲੈਣੇ ਮੈਂ ਨਾਲ, ਇੱਕ ਇੱਕ ਪਰਲੀ ਗਲੀ ਚੋਂ ਆਇਆ ਤਾਂ ਚਾਰ ਜਣੇ ਅਸੀਂ ਗਲੀ ਗਲੀ ਜਾ ਕੇ Lohri ਮੰਗਣੀ। ਤੇ ਜਦੋਂ Lohri ਮੰਗਣੀ, ਉਹਨਾਂ ਕਹਿਣਾ, ਜਾਓ ਭਾ, ਤੁਹਾਡੀ ਕਾਹਦੀ Lohri?
ਤੇ ਮੁੰਡਿਆਂ ਦੀ?
ਤਾਂ ਅਸੀਂ ਉਹਨਾਂ ਨੂੰ ਕਹਿਣਾ ਵੀ ਕਿਉਂ? ਉਹਨਾਂ ਕਹਿਣਾ, ਉਹ ਮੁੰਡਿਆਂ ਦੀ ਥੋੜ੍ਹੀ ਹੁੰਦੀ ਮਾਮਾ Lohri, ਕੁੜੀਆਂ ਦੀ ਹੁੰਦੀ ਆ।
ਬਿਲਕੁਲ।
ਤੇ ਕੁੜੀਆਂ ਨੇ ਸਾਨੂੰ ਕਰਨਾ, ਤੇ ਫਿਰ ਪਤਾ ਕੀ ਕਰਨਾ? ਜਦੋਂ Lohri Lohri ਇਕੱਠੀ ਕਰਕੇ ਆਉਣਾ ਨਾ, ਅਸੀਂ ਉਹਨਾਂ ਦਾ ਝੋਲਾ ਖੋਹ ਕੇ ਭੱਜਣਾ।
ਹਾਂ। Lohri ਵੈਸੇ ਵੀ ਕੁੜੀਆਂ ਦੀ ਬਣਦੀ, ਮੁੰਡਿਆਂ ਦੀ ਤਾਂ ਬਣਦੀ ਨਹੀਂ। ਹਾਂ।
ਜੇ ਮੁੰਡਿਆਂ ਦੀ ਨਹੀਂ ਬਣਦੀ ਤੇ ਆ ਤੇਰੇ ਦੋਵੇਂ ਜਣੇ ਮੈਨੂੰ ਪਰਸੋਂ ਚੌਥ ਦੇ ਰੌਲਾ ਪਾਉਣ ਡਏ ਆ, ਪਾਪਾ Lohri ਦਿਓ ਪਾਪਾ। ਹੁਣ ਕਾਹਦੀ Lohri ਦੇਵਾਂ ਇਹਨਾਂ ਨੂੰ ਮੈਂ ਫਿਰ?
ਹਾਏ ਜੀ, ਦੇ ਦੇਣੀ ਸੀ, ਫਿਰ ਕੀ ਹੋ ਗਿਆ ਜੀ? ਆ ਦੱਸ, ਪਹਿਲੇ ਵਾਲੇ ਜ਼ਮਾਨੇ ਥੋੜਾ ਹੁਣ ਰਹਿ ਗਿਆ ਕਿ ਇਹ ਵੀ Lohri ਦੇ ਗੀਤ ਗਾਉਣ, ਘਰ ਘਰ ਜਾ ਕੇ Lohri ਮੰਗਣ ਸਾਡੇ ਵਾਂਗੂ।
ਅੱਛਾ ਤੇ
ਸਾਡੇ ਨਾਲ ਵੀ ਇੱਕ ਗਰੁੱਪ ਹੁੰਦਾ ਸੀ ਮੁੰਡਿਆਂ ਦਾ, ਉਹ ਕਹਿੰਦੇ ਵੇਖਿਓ ਤੁਹਾਡੇ ਤੋਂ ਵੱਧ Lohri ਮੰਗ ਕੇ ਵਿਖਾਉਂਦੇ। ਅਸੀਂ ਕਿਹਾ ਜਾਓ ਤੁਸੀਂ ਮੰਗ ਲਓ। ਉਹਨਾਂ ਵਿਚਾਰਿਆਂ ਦਾ ਲਿਫਾਫਾ ਫੁੱਲੀਆਂ ਨਾਲ ਭਰ ਜਾਂਦਾ ਹੁੰਦਾ, ਫੁੱਲੇ ਮੂੰਗਫਲੀ ਰਿਓੜੀਆਂ ਨਾਲ, ਤੇ ਸਾਡਾ ਮੂੰਗਫਲੀ ਰਿਓੜੀਆਂ ਵੱਖਰੇ ਤੇ ਪੈਸੇ ਵੱਖਰੇ। ਅਸੀਂ ਫਿਰ ਗਰੁੱਪ 'ਚ ਵੰਡਣੇ, ਬੜਾ ਮਜ਼ਾ ਆਉਣਾ, ਬੜਾ ਇੰਜੋਏ ਕਰਦੇ ਰਹੇ ਜੀ।
ਹੂੰ ਰਹਿਣ ਦੇ, ਮੈਨੂੰ ਇਹ ਦੱਸ ਵੀ ਮੁੰਡਿਆਂ ਦੀ ਗੱਲ ਤੋਂ ਮੈਨੂੰ ਚੇਤੇ ਆਇਆ, ਤੇਰੇ ਮੁੰਡੇ ਪੈਸੇ ਮੰਗਣ ਡਿਆ ਸੀ, ਉਹ ਪੈਸੇ ਮੰਗਦੇ ਮੰਗਦੇ ਕੋਠੇ ਚੜ੍ਹ ਗਏ, ਮੈਨੂੰ ਕੋਠੇ ਤੋਂ ਆਵਾਜ਼ਾਂ ਆਉਣ ਡਈਆਂ।
ਹਾਂ। ਨਹੀਂ ਨਹੀਂ, ਕੋਠੇ ਤੇ ਨਹੀਂ ਹੋਣੇ ਜੀ, ਇੱਥੇ ਕਿਤੇ ਹੀ ਹੋਣੇ ਆ। ਤੁਸੀਂ ਆ ਫੜੋ ਆਪਣਾ ਡੱਬਾ। ਹੈਂ?
ਉਹ ਡੱਬਾ ਮੈਂ ਫੜ ਲੈਣਾ। ਅੱਗੇ ਮੈਂ ਨਾ ਕੱਲ ਦੋ ਤਿੰਨ ਰੀਲਾਂ ਵੇਖੀਆਂ ਆ, ਨਿਆਣੇ ਕਈ ਕੋਠੇ ਤੋਂ ਡਿੱਗ ਪਏ ਆ, ਉਹਨਾਂ ਦੇ ਮਾਂ ਪਿਓ ਨੇ ਧਿਆਨ ਨੀ ਰੱਖਿਆ, ਤੇ ਮਾੜਾ ਜਿਹਾ ਜਾ ਕੇ ਵੇਖ ਲਈ ਬੱਚਿਆਂ ਨੂੰ।
ਹਾਂ ਹਾਂ। ਓਏ, ਮੈਂ ਤੇ ਉਹਨਾਂ ਦਾ ਕੱਲ੍ਹ ਹੀ ਅਜੇ ਪਿੰਨਾ ਵੀ ਸਾੜਿਆ, ਉਹਨਾਂ ਨੇ ਆਪ ਸਾੜਿਆ ਮੇਰੇ ਅੱਗੇ, ਪਰ ਉਹ ਨਹੀਂ ਇਹੋ ਜਿਹੀ ਹਰਕਤ ਕਰਦੇ ਜੀ।
ਨਿਆਣੇ ਅੱਜ ਕੱਲ੍ਹ ਦੇ ਬੜੇ ਅਫਲਾਤੂਨ ਆ, ਉਹਨਾਂ ਦੇ ਕੋਲ ਰਹਿ ਤੇ ਧਿਆਨ ਰੱਖੀ ਉਹਨਾਂ ਦਾ, ਠੀਕ ਆ?
ਹਾਂ ਹਾਂ, ਤੁਸੀਂ ਤੁਸੀਂ ਖਲੋਵੋ 2 ਮਿੰਟ, ਮੈਂ ਵੇਖ ਕੇ ਆਉਂਦੀ ਆ ਜੀ, ਮੈਨੂੰ ਬੜਾ ਡਰ ਲੱਗਦਾ ਜੇ।
ਮੈਂ ਚੱਲਦਾ ਹੁਣ। ਜਾ ਵੇਖ ਕੇ ਆ ਫਿਰ ਛੇਤੀ ਜਾ, ਮੈਂ ਕਿਹਾ ਜਾ ਵੇਖ ਕੇ ਆ।
ਹਾਂ ਜੀ, ਇੱਥੇ ਰਿਓ ਜੀ। ਹਾਂ ਜੀ, ਮੈਂ ਹੁਣੇ ਵੇਖ ਕੇ ਆਈ।
ਇੱਥੇ ਹੀ ਆ ਮੈਂ, ਜਾ ਜਾ।
ਇਹ ਨਿਆਣਿਆਂ ਨੇ ਮੈਨੂੰ ਸੱਚੀ ਮੇਰੀ ਜਾਨ ਲੈ ਲੈਣੀ, ਪਤਾ ਨਹੀਂ ਕੀ ਕਰਦੇ, ਛੁੱਟੀਆਂ ਕਾਹਦੀਆਂ ਵੱਧ ਗਈਆਂ, ਬੜਾ ਹੀ ਦੁਖੀ ਕੀਤਾ ਇਹਨਾਂ ਨੇ। ਹਾਏ, ਮੈਨੂੰ ਕਹਿੰਦੇ ਕੋਠੇ ਤੇ ਵੇਖ, ਕੋਠੇ ਤੇ ਵੇਖ, ਕੋਠੇ ਤੇ ਤੇ ਕਿਤੇ ਵਿਖਣ ਨਹੀਂ ਡੇ ਨਿਆਣੇ, ਕੱਪੜੇ ਵੀ ਲਾਹੁਣ ਵਾਲੇ। ਉਧਰ ਕਮਰੇ 'ਚ ਵੜਿਆ ਹੋਣਾ, ਕਮਰੇ 'ਚ ਵੇਖਦੀ ਇਹਨੂੰ ਮੈਂ। ਇਹਨਾਂ ਨੇ ਨਿਆਣਿਆਂ ਨੇ ਨਾ, ਛੁੱਟੀਆਂ ਕਾਹਦੀਆਂ ਹੋ ਗਈਆਂ, ਦੁਖੀ ਬੜਾ ਕੀਤਾ। ਹੈਂ, ਕੋਠੇ ਤੇ ਤੇ ਕੋਈ ਵੀ ਨਹੀਂ ਆ। ਬਸ ਮੈਨੂੰ ਲੱਗਦਾ ਉੱਤੇ ਵਾਲੀ ਛੱਤ ਤੇ ਨਾ ਚੜ ਗਿਆ ਹੋਵੇ। ਹਾਏ ਰੱਬਾ, ਇਹ ਮੁੰਡੇ ਦਾ ਮੈਂ ਕੀ ਕਰਾਂ? ਵੇ ਨਿਆਣਿਓ, ਵੇ ਪੁੱਤ।
ਹਾਂਜੀ ਮੰਮੀ।
ਆ ਸ਼ਾਬਾਸ਼ ਏ, ਸ਼ਾਬਾਸ਼ ਸ਼ਾਬਾਸ਼।
ਪੁੱਤ, ਆਪਾਂ ਉੱਤੇ ਕੀ ਕਰਨ ਡਏ ਆ?
ਮੰਮਾ ਜੀ।
ਹਾਂਜੀ।
ਉੱਤੇ ਪੂਰਾ ਧੁੰਦ ਵਾਲਾ ਮੌਸਮ ਜੇ।
ਹਾਂ।
ਗੁੱਡੀ ਕੋਈ ਨਹੀਂ ਉੱਡਣ ਡਈ, ਹਵਾ ਕੋਈ ਨਹੀਂ ਹੈਗੀ, ਬੰਦੇ ਨੂੰ ਬੰਦਾ ਨਹੀਂ ਵਿਖਣ ਡਿਆ।
ਆਪਾਂ ਪੁੱਤ ਮੌਸਮ ਵਿਭਾਗ 'ਚ ਲੱਗੇ ਆ? ਮੈਂ ਤੇਰੇ ਕੋਲ ਵੈਦਰ ਫੋਰਕਾਸਟ ਬਾਰੇ ਪੁੱਛਿਆ? ਮੈਂ ਤੈਨੂੰ ਪੁੱਛਿਆ ਆ ਕਿ ਪੁੱਤ ਤੂੰ ਉੱਤੇ ਕੀ ਕਰਨ ਡਿਆ ਏ?
ਮੰਮੀ, ਗੁੱਡੀਆਂ ਵੇਖਣ ਡਿਆ ਵਾਂ।
ਹਾਏ ਰੱਬਾ, ਇੱਥੇ ਬੰਦੇ ਨੂੰ ਬੰਦਾ ਨਹੀਂ ਵਿਖਣ ਡਿਆ ਧੁੰਦ ਵਿੱਚ, ਇਹਨੂੰ ਉੱਤੇ ਗੁੱਡੀਆਂ ਲੱਭਣ ਡਈਆਂ ਵਾ। ਵੇ ਪੁੱਤ, ਉੱਤੇ ਧੁੰਦ ਬੜੀ ਆ, ਤੈਨੂੰ ਗੁੱਡੀਆਂ ਕਿੱਥੋਂ ਵਿਖਣ ਡਈਆਂ? ਮੈਂ ਕਹਿਣ ਡਈ ਆਂ, ਹੈਂ? ਡੋਰ ਫੜ ਕੇ ਖਲੋਤਾ, ਗੁੱਡੀ ਡਾਉਣ ਡਿਆ ਹੋਣਾ ਪੱਕਾ।
ਮੰਮਾ ਜੀ।
ਹਾਂ।
ਉਹ ਐਡੀ ਕੁ ਡੋਰ ਨਾਲ ਮੈਂ ਕਿਹੜੀ ਗੁੱਡੀ ਉਡਾ ਲੈਣੀ ਆ? ਪਿੰਨਾ ਤੁਸੀਂ ਮੇਰਾ ਸਾੜਤਾ, ਗੁੱਡੀਆਂ ਤੁਸੀਂ ਲੈ ਕੇ ਨਹੀਂ ਦਿੱਤੀਆਂ।
ਨਹੀਂ ਪੁੱਤ, ਜਦੋਂ ਪਈ ਧੁੰਦ ਆ, ਕੜਾਕੇ ਦੀ ਠੰਡ ਪੈਣ ਡਈ, ਮੈਂ ਤੈਨੂੰ ਗੁੱਡੀਆਂ ਕਿਉਂ ਲੈ ਕੇ ਦਵਾਂ? ਹਾਏ ਰੱਬਾ, ਵੇਖ ਲੋ, ਡੋਰ ਹੱਥ 'ਚ ਫੜ ਕੇ ਖਲੋਤਾ ਵਾ। ਡੋਰ ਨਾ ਦੱਸ, ਕੋਈ ਗੁੱਡੀ ਹੈ ਹੀ ਨਹੀਂ ਉੱਤੇ, ਡੋਰ ਫੜ ਕੇ ਕੱਲਾ ਖਲੋਤਾ ਵਾ, ਕਾਹਦੇ ਲਈ?
ਮੰਮੀ, ਉੱਤੇ ਗੁੱਡੀਆਂ ਵੇਖਣ ਡਿਆ ਵਾਂ।
ਹਾਏ ਰੱਬਾ, ਗੁੱਡੀਆਂ ਵੇਖਣ ਕਿੱਥੋਂ ਦੀ ਡਿਆ ਵਾ? ਮੈਂ ਤੈਨੂੰ ਕਹਿੰਦੀ ਡੋਰ ਕਿਉਂ ਫੜੀ ਓ?
ਮੈਂ ਵੇਖਣ ਡਿਆ ਕਿ ਕੋਈ ਗੁੱਡੀ ਆਏ।
ਹਾਂ।
ਉਹ ਏ ਮੈਂ ਫੜਾਂ ਤੇ ਫਿਰ ਗੁੱਡੀ ਉਡਾਵਾਂ।
ਹਾਏ ਰੱਬਾ, ਵੇ ਸ਼ਾਮ ਤੱਕ ਜੇ ਕੋਈ ਗੁੱਡੀ ਨਾ ਆਊਗੀ ਤੇ ਇੱਥੇ ਖਲੋਤਾ ਰਹੇਂਗਾ? ਹਾਏ ਰੱਬਾ, ਮੈਂ ਕੀ ਕਰਾਂ ਇਸ ਮੁੰਡੇ ਦਾ, ਮੈਨੂੰ ਸਮਝ ਨਹੀਂ ਆਉਂਦੀ। ਵੇ ਤੂੰ ਕੋਈ ਸਿਆਣਾ ਬਿਆਣਾ ਲੈ ਕੇ ਕੋਠੇ ਤੇ ਚੜ੍ਹਦਾ।
ਹੈਗਾ ਨਾ ਮੰਮੀ ਸਿਆਣਾ।
ਹੈਂ? ਦਾਦਾ ਤੇ ਇਹਦੇ ਥੱਲੇ ਆ, ਦਾਦੀ ਵੀ ਥੱਲੇ ਆ, ਚਾਚਾ ਚਾਚੀ ਵੀ ਥੱਲੇ ਆ, ਪਾਪਾ ਇਹਦੇ ਥੱਲੇ ਆ। ਇਹ ਕਿਹੜਾ ਸਿਆਣਾ ਲੈ ਕੇ ਕੋਠੇ ਤੇ ਚੜ੍ਹਿਆ? ਮੈਂ ਆਪ ਵੇਖ ਕੇ ਆਉਣੀ, ਮੈਨੂੰ ਝੂਠ ਮਾਰਨ ਡਿਆ। ਇਹ ਨਿਆਣਿਆਂ ਨੇ ਮੇਰੀ ਜਾਨ ਲੈ ਲੈਣੀ। ਮੈਂ ਕੋਠੇ ਤੇ ਜਾ ਕੇ ਆਪ ਵੇਖਦੀ, ਝੂਠ ਕਿੱਦਾਂ ਮਾਰਦੇ ਆ। ਦੱਸ, ਆਹ ਟੁੱਟੀ ਪਈ ਪੌੜੀ ਤੇ ਦੱਸ ਸੱਟ ਲਵਾਉਣੀ ਇਹਨਾਂ ਨੇ। ਮੇਰੀਆਂ ਵੀ ਲੱਤਾਂ ਬਾਹਾਂ ਤੁੜਾਉਣਗੇ, ਆਪਣੀਆਂ ਵੀ ਤੁੜਾਉਣਗੇ। ਹਾਏ ਰੱਬਾ, ਛੁੱਟੀਆਂ ਕਾਹਦੀਆਂ ਵੱਧ ਗਈਆਂ, ਮੇਰੇ ਭਾ ਦਾ ਜੱਬ। ਇੱਕ ਤੇ ਆਹ ਗੁੱਡੀਆਂ ਨੇ ਸੱਚੀ ਵਕਤ ਨੂੰ ਫੜਿਆ ਹੁੰਦਾ, ਮਾਵਾਂ ਦੇ ਭਾ ਦਾ ਜੱਬ। ਹਾਏ, ਵੇ ਆਹ ਚੜ੍ਹਿਆ ਕਿੱਦਾਂ ਹੋਣਾ ਵਾ? ਆਈ ਅਈਆ, ਖਲੋ ਜਾ, ਮੈਂ ਵੇਖਾਂ ਕਿਹੜਾ ਸਿਆਣਾ।
ਮੰਮੀ।
ਹੈ, ਹਾਂਜੀ।
ਤੁਸੀਂ ਉੱਤੇ ਹੀ ਆ ਗਏ ਹੋ।
ਤੇ ਆਉਣਾ ਹੀ ਆ ਪੁੱਤ, ਤੁਸੀਂ ਕਿਹੜੇ ਕਿਹੜੇ ਮਾਂ ਕੋਲ ਕੰਮ ਕਰਾਉਣ ਡਏ ਜੇ ਐਸ ਉਮਰੇ? ਮੈਨੂੰ ਪਹਿਲਾਂ ਦੱਸ, ਆ ਇੱਧਰ ਵੇਖ, ਇੱਧਰ ਵੇਖ, ਆ ਸਾਰੇ ਪਾਸੇ ਵੇਖ, ਹੈਂ? ਮੈਨੂੰ ਬੇਵਕੂਫ ਬਣਾਉਣ ਡਿਆ। ਮੈਨੂੰ ਦੱਸ ਕਿਹੜਾ ਸਿਆਣਾ ਇੱਥੇ, ਹੈਂ?
ਓਏ, ਇੰਟਰੋਡਿਊਸ ਯੋਰਸੈਲਫ, ਤੇਰੀ ਵਾਰੀ ਆ ਗਈ ਓ।
ਹਾਏ, ਕਿਹੜੇ ਭੂਤਾਂ ਨਾਲ ਤੇ ਨਹੀਂ ਗੱਲਾਂ ਕਰਨ ਲੱਗ ਪਿਆ ਏ। ਹਾਏ, ਡੰਡਾ ਆ ਗਿਆ ਈ ਵੇ।
ਨਮਸਤੇ ਆਂਟੀ ਜੀ।
ਡਰਾਵਾ ਨਾ।
ਨਮਸਤੇ।
ਆਂਟੀ ਦਿਆ ਲੱਗਦਿਆ, ਆਂਟੀ ਤੇਰੀ ਮਾਂ, ਆਂਟੀ ਤੇਰਾ ਪਿਓ, ਆਂਟੀ ਤੇਰੇ ਫੁੱਫੜ, ਆਂਟੀ ਤੇਰੀ ਭੂਆ, ਆਂਟੀ ਤੇਰਾ ਸਾਰਾ ਖਾਨਦਾਨ। ਆਂਟੀ ਕਿਹਨੂੰ ਕਿਹਾ ਈ?
ਤੇਰੀ ਮੰਮੀ ਨੂੰ ਤੇ ਮੇਰੇ ਸਾਰੇ ਖਾਨਦਾਨ ਦਾ ਪਤਾ ਹੈ। ਮੈਂ ਤੁਹਾਨੂੰ ਕਿਹਾ ਆਂਟੀ ਜੀ।
ਸ਼ਰਮ ਨਹੀਂ ਆਉਂਦੀ? ਮੇਰੀ ਉਮਰ ਦਾ ਵਾਂ ਤੂੰ, ਮੇਰੇ ਜਿੱਡਾ। ਮੈਨੂੰ ਦੀਦੀ ਕਹਿ, ਦੀਦੀ, ਆਂਟੀ ਨਹੀਂ।
ਦੀਦੀ।
ਹਾਂ।
ਮੇਰੀ ਮੰਮੀ ਪਾਪਾ ਨੇ ਇੰਨੀ ਵਧੀਆ ਡਾਈਟ ਦਿੱਤੀ ਹੈ ਨਾ ਮੈਨੂੰ, ਮੈਂ ਨਾ ਵੱਡਾ ਵੱਡਾ ਲੱਗਦਾ।
ਸਿੱਧਰਾ ਜਿਹਾ ਨਾ ਹੋਵੇ ਤੇ ਦਿਮਾਗ ਵੀ ਮੈਨੂੰ ਲੱਗਦਾ ਥੋਥਾ ਹੀ ਇਹਦਾ। ਮੇਰੀ ਗੱਲ ਸੁਣ ਵਾ।
ਇਹ ਆਪਾਂ ਇੱਥੇ ਕੀ ਕਰ ਰਹੇ ਆਂ?
ਅਸੀਂ ਇੱਥੇ ਨਜ਼ਾਰੇ ਲੈਣ ਡਏ ਆਂ, ਨਜ਼ਾਰੇ।
ਵੇ ਧੁੰਦ 'ਚ ਕਿਹੜੇ ਨਜ਼ਾਰੇ ਲੈਣ ਡਿਆ ਤੂੰ? ਇੱਥੇ ਬੰਦੇ ਨੂੰ ਬੰਦਾ ਨਹੀਂ ਲੱਭਣ ਡਿਆ, ਹੈਂ? ਤੂੰ ਕਿਹੜੇ ਨਜ਼ਾਰੇ ਲੈਣ ਡਿਆ? ਕਿਹਦੇ Lohri ਦੇ ਨਜ਼ਾਰੇ ਲੈਣ ਡਿਆ?
ਹਾਂਜੀ, ਹਾਂਜੀ, Lohri ਦੇ ਨਜ਼ਾਰੇ ਲੈਣ ਡਿਆ ਆਂਟੀ ਜੀ।
ਤੁਹਾਨੂੰ ਥੱਲੇ ਘਰ ਨਹੀਂ ਨਜ਼ਰ ਆਇਆ? ਥੱਲੇ ਵੜ ਜਾਂਦੇ, ਹੈਂ, ਘਰ ਬਹਿ ਜਾਂਦੇ। ਉੱਤੇ ਛੱਤ ਤੇ ਚੜ੍ਹੇ ਜੇ ਟੰਮਣੇ ਤੇ, ਆਪ ਤੇ ਚੜ੍ਹਿਆ ਚੜ੍ਹਿਆ। ਬਾਊ, ਆਹ ਨਿੱਕੇ ਨਿੱਕੇ ਮਾਸੂਮ ਨਿਆਣੇ, ਇਹਨਾਂ ਦੀ ਸ਼ਰਮ ਕਰ ਲੈ, ਹੈਂ, ਸ਼ਰਮ ਕਰ ਲੈ। ਇਹਨੂੰ ਕਿੱਥੇ ਚੜ੍ਹਾਇਆ ਈ ਤਾਂ ਟੰਮਣੇ ਤੇ, ਦੱਸ ਮੈਨੂੰ।
ਲੈ ਆਂਟੀ ਜੀ, ਤੁਸੀਂ ਕਿਹੋ ਜਿਹੀਆਂ ਗੱਲਾਂ ਸੌਰੀ ਦੀਦੀ ਜੀ।
ਦੀਦੀ, ਦੀਦੀ। ਹਾਂ।
ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਪਏ ਹੋ? ਜੇ ਮੈਂ ਤੁਹਾਡੇ ਨਿਆਣਿਆਂ ਨੂੰ ਗਲੀ 'ਚ ਲੈ ਗਿਆ, ਜੇ ਬਾਈ ਚਾਂਸ ਕੋਈ ਗਲੀ 'ਚੋਂ ਤੁਹਾਡਾ ਕੋਈ ਇੱਕ ਅੱਧਾ ਨਿਆਣਾ ਚੁੱਕ ਕੇ ਲੈ ਗਿਆ, ਤੇ ਸਾਰਾ ਨਾਂ ਮੇਰੇ ਤੇ ਲੱਗਣਾ ਹੈ ਨਾ। ਉੱਤੋਂ ਮੇਰੀ ਆਹ ਦੇਖੋ, ਪਿਸਤੌਲ 'ਚ ਗੋਲੀ ਵੀ ਨਹੀਂ ਹੈਗੀ, ਨਹੀਂ ਵੱਜਣੀ ਵੀ ਨਹੀਂ ਉਹਨੂੰ।
ਇਹ ਤਾਂ ਮੈਨੂੰ ਲੱਗਦਾ ਦਿਮਾਗ ਨਹੀਂ ਬਹੁਤਾ ਕੰਮ ਕਰਦਾ। ਬਾਊ, ਮੇਰੀ ਗੱਲ ਸੁਣ। ਉਹ ਠੀਕ ਆ ਵੀ ਤੂੰ ਗਲੀਆਂ 'ਚ ਭੱਜਾ ਫਿਰਦਾ, ਗੁੱਡੀਆਂ ਲੁੱਟਦਾ ਵਾ, ਹਨਾ? ਮੈਨੂੰ ਇਹ ਦੱਸ, ਆਪਾਂ ਇੱਥੇ ਕਿੱਦਾਂ ਆਏ, ਕੋਠੇ ਤੇ ਕਿੱਦਾਂ ਆਏ? ਕਿਉਂਕਿ ਥੱਲੇ ਵਾਲਾ ਗੇਟ ਤੇ ਕੁੰਡਾ ਲੱਗਾ, ਲੌਕ ਲੱਗਾ, ਤੂੰ ਕੋਠੇ ਤੇ ਕਿੱਦਾਂ ਆਇਆ?
Good question, good question.
ਹਾਂ।
ਆਂਟੀ ਜੀ।
ਓਏ।
ਦੀਦੀ ਜੀ।
ਦੀਦੀ।
ਉਹ ਦੇਖੋ, ਉਹ ਲਾਲ ਟੈਂਕੀ ਹੈਗੀ ਨਾ, ਕਾਲੂ ਅੰਕਲ ਦਾ ਘਰ।
ਆਹੋ।
ਪਹਿਲੇ ਮੈਂ ਚੜ੍ਹਿਆ ਉੱਥੇ।
ਅੱਛਾ।
ਫਿਰ ਮੈਂ ਨਾਲ ਦੇ ਮਨੋਜ ਅੰਕਲ ਦੇ ਘਰ ਚੜ੍ਹ ਕੇ ਕੋਠਾ ਟੱਪਿਆ, ਨਾਲੇ ਚੜ੍ਹ ਗਿਆ।
ਹਾਂ।
ਉੱਥੇ ਦੇਖਿਆ ਕਾਲਾ ਕੁੱਤਾ ਬੈਠਾ ਹੋਇਆ ਸੀ। ਹਾਂ। ਕੁੱਤੇ ਨੇ ਮੈਨੂੰ ਦੇਖਿਆ, ਮੈਂ ਉਹਨੂੰ ਦੇਖਿਆ। ਕੁੱਤਾ ਕਹਿੰਦਾ, "ਬਾਊ ਬਾਊ।" ਹਾਂ। ਮੈਂ ਕਿਹਾ, "ਏ ਭਰਾ, ਇਹ ਤੇ ਲੱਤਾਂ ਵਢਾਉਣ ਵਾਲਾ ਕੰਮ ਈ।" ਮੈਂ ਭੱਜਾ। ਜਦੋਂ ਮੈਂ ਭੱਜਾ, ਸਿੱਧਾ ਬੰਨੇ 'ਚ ਵੱਜਾ, ਬੰਨੇ 'ਚੋਂ ਕੇ ਟੱਪ ਕੇ ਸਿੱਧਾ ਰੇਨੂ ਆਂਟੀ ਦੇ ਘਰ। ਰੇਨੂ ਆਂਟੀ ਦੇ ਘਰ ਚੋਂ ਹੌਲੀ ਹੌਲੀ ਟੱਪ ਕੇ, ਉਹਨਾਂ ਦੀ ਪੌੜੀਆਂ ਚੜ੍ਹ ਕੇ, ਟੱਪ ਕੇ ਨਾ, ਉਹ ਜਿਹੜੀ ਕੁੜੀ ਨਹੀਂ ਹੈਗੀ ਨਾਲ ਦੀ, ਕੀ ਕਹਿੰਦੇ, ਰੀਮਾ, ਰੀਮਾ, ਜਿਹੜੀ ਗੁੱਤਾ ਚੂਸਦੀ ਹੈ, ਉਹਨਾਂ ਕੋਲ ਤੇ ਚੜ੍ਹ ਗਿਆ। ਫਿਰ ਮੈਂ ਘੁੰਮਦੇ ਘੁਮਾਉਂਦੇ, ਘੁੰਮਦੇ ਘੁਮਾਉਂਦੇ, ਗੁੱਡੀ ਲੁੱਟਦੇ ਲੁੱਟਦੇ ਤੁਹਾਡੇ ਘਰ ਪਹੁੰਚ ਗਿਆ।
ਹਾਏ ਮਰ ਜੋ, ਬੇੜਾ ਗਰਕ। ਵੇ ਤੂੰ ਉੱਥੋਂ ਚੜ੍ਹਿਆ, ਪਰਲੇ ਮਹੱਲੇ ਦੇ ਕੋਠੇ ਤੋਂ ਚੜ੍ਹਦਾ, ਟੱਪਦਾ ਟੱਪਦਾ, ਘੁੰਮਣ ਘੇਰੀਆਂ ਵਾਂਗੂ, ਬਾਂਦਰਾਂ ਵਾਂਗੂ ਚੜ੍ਹਦਾ ਚੜ੍ਹਦਾ ਫੇਰ ਆਇਆ ਕੋਠੇ ਤੇ।
ਹਾਂਜੀ ਆਂਟੀ ਜੀ।
ਹੋਏ।
ਓ ਦੀਦੀ ਜੀ।
ਹਾਏ ਮੇਰਿਆ ਰੱਬਾ, ਵੇ ਤੇਰਾ ਦਿਮਾਗ ਤੇ ਨਹੀਂ ਹਿੱਲਿਆ ਪਿਆ? ਤੂੰ ਬੱਤੀ ਨਾਲ ਲੱਗਣਾ, ਤਾਰਾਂ ਨਾਲ ਲੱਗਣਾ ਈ ਉੱਥੇ।
ਉਹ ਕੋਈ ਗੱਲ ਨਹੀਂ, ਤੁਸੀਂ ਡਰੋ ਨਾ, 4 ਦਿਨ ਹੋ ਗਏ, ਕੋਈ ਬੱਤੀ ਆਂਦੀ ਕਦੋਂ ਪਈ ਹੈ ਜਿਹੜਾ ਮੈਨੂੰ ਕਰੰਟ ਪੈਣਾ।
ਹਾਏ ਰੱਬਾ, ਇਹ ਤਾਂ ਬਹੁਤਾ ਹੀ ਸਿੱਧਰਾ। ਵੇ ਤੂੰ ਮੇਰੇ ਨਿਆਣਿਆਂ ਨੂੰ ਆਹ ਕਿਹੜੀਆਂ ਹਰਕਤਾਂ ਸਿਖਾਉਣ ਡਿਆ ਉੱਤੇ ਕੋਠੇ ਤੇ ਚੜ੍ਹ ਕੇ?
ਦੱਸਾਂ, ਦੱਸਾਂ। ਉਹ ਗੁੱਡੀ ਆ ਗਈ, ਉਹ ਗੁੱਡੀ ਆ ਗਈ। ਆਹ ਵਾਲੀ ਆਂਟੀ ਜੀ, ਆਹ ਵਾਲੀ।
ਵੇ ਤੂੰ ਕੀ ਮੇਰੇ ਮਾਸੂਮ ਜਿਹੇ ਬੱਚਿਆਂ ਨੂੰ ਪੁੱਠੀਆਂ ਸਿੱਧੀਆਂ ਚੀਜ਼ਾਂ ਸਿਖਾਉਣ ਡਿਆ? ਕਾਂਟੀਆਂ, ਚਾਂਬੇ, ਹੈਂ, ਕੰਧਾਂ ਟੱਪਣੀਆਂ ਸਿਖਾਉਣ ਡਿਆ ਮੇਰੇ ਬੱਚਿਆਂ ਨੂੰ। ਹਾਏ ਰੱਬਾ, ਤੂੰ ਆਇਆ ਕੀ ਕਰਨ ਆ ਕੋਠੇ ਤੇ?
ਆਂਟੀ ਜੀ, ਮੈਂ Lohri ਮੰਗਣ ਆਇਆ।
ਦੀਦੀ, ਦੀਦੀ ਕਹਿ ਪਹਿਲਾਂ ਤੇ।
ਦੀਦੀ ਜੀ।
ਹਾਂ।
ਮੈਂ Lohri ਮੰਗਣ ਆਇਆ, Lohri.
ਬਾਊ, Lohri ਕੁੜੀਆਂ ਦੀ ਹੁੰਦੀ ਆ, ਸਮਝ ਲੱਗੀ?
ਅੱਛਾ।
ਤੂੰ ਆਪਣਾ ਦੱਸ ਵੀ ਤੂੰ ਕੀ ਕਰਨ ਆਇਆ ਇੱਥੇ?
ਇਹ ਜੇ Lohri ਕੁੜੀਆਂ ਦੀ ਹੁੰਦੀ ਹੈ ਤੇ ਤੁਸੀਂ ਸਾਨੂੰ ਗੁੱਡੀਆਂ ਲਿਆ ਦਿਓ।
ਗੁੱਡੀਆਂ ਮੈਂ ਆਪਣੇ ਬੱਚਿਆਂ ਨੂੰ ਨਹੀਂ ਲੈ ਕੇ ਦਿੱਤੀਆਂ। ਧੁੰਦ ਵੇਖੀ, ਕੜਾਕੇ ਦੀ ਠੰਡ ਪੈਣ ਡਈ ਆ, ਤੁਹਾਨੂੰ ਗੁੱਡੀਆਂ ਦੀ ਪਈ ਆ? ਗੁੱਡੀਆਂ ਨਹੀਂ ਮਿਲਣੀਆਂ। ਇਹ ਦੱਸ ਵੀ ਇੰਨੀ ਮਿਹਨਤ ਕਰਕੇ ਇੱਥੇ ਆਇਆ, ਕੀ ਚਾਹੀਦਾ ਤੈਨੂੰ?
ਨਹੀਂ।
ਹਾਂ।
ਮੈਨੂੰ ਲੱਗਦਾ ਤੇਰੀ ਮੰਮੀ ਕੰਜੂਸ ਬੜੀ ਹੈਗੀ ਓ।
ਉਹਨੂੰ ਨਾ ਦੱਸ ਬਾਊ, ਮੈਨੂੰ ਦੱਸ, ਦੀਦੀ ਨੂੰ ਦੱਸ ਕੀ ਚਾਹੀਦਾ।
ਠੀਕ ਹੈ, ਗੁੱਡੀ ਨਹੀਂ ਲੈ ਕੇ ਦੇਣੀ ਤੇ ਫਿਰ ਮੈਨੂੰ ਤੁਸੀਂ ਨਾ ਗੱਟੂ ਲਿਆ ਦਿਓ।
ਓਏ, ਓ ਤੇਰੀ ਦੀ, ਓ ਤੇਰੀ ਦੀ। ਕਿਹਾ ਈ ਤੂੰ?
ਕੀ ਕਿਹਾ ਈ? ਫੇਰ ਬੋਲ।
ਕੀ ਕਿਹਾ ਸੀ ਮੈਂ?
ਦੁਬਾਰਾ ਬੋਲ, ਕੀ ਕਿਹਾ ਈ? ਕੀ ਲੈ ਕੇ ਦੋ?
ਕੀ ਕਿਹਾ ਸੀ ਮੈਂ?
ਉਹਨੂੰ ਨਾ ਪੁੱਛ, ਡਾਇਰੈਕਟ ਮੇਰੇ ਨਾਲ ਗੱਲ ਕਰ ਬਾਊ, ਦੀਦੀ ਨਾਲ ਗੱਲ ਕਰ। ਕੀ ਕਿਹਾ ਸੀ?
ਮੈਂ ਕੁਝ ਗਲਤ ਕਹਿ ਤਾ?
ਬੋਲ।
ਗੱਟੂ ਲਿਆ ਦੋ।
ਤੇਰੇ ਰੱਖੇ ਜਾਣ ਇਹੋ ਜਿਹੇ।
ਮੈਂ ਥੱਲੇ ਨਿਕਲਾਂ, ਮੇਰਾ ਵੀ ਕੰਮ ਹੋ ਜਾਣਾ ਈ।
ਰੁਕ ਜਾ। ਹੈਂ? ਬੇਟਾ।
ਆਂਟੀ ਜੀ।
ਹਾਂ।
ਠੰਡ ਬੜੀ ਕੀ, ਕਿਉਂ ਕੁੱਟਿਆ ਜੇ?
ਹਾਂ, ਹੁਣ ਦੱਸ, ਹੁਣ ਦੱਸ, ਖਲੋ ਜਾ, ਜੁੱਤੀ ਪਾ ਲੈਣ ਦੇ। ਹੁਣ ਦੱਸ, ਕੀ ਆਖਿਆ, ਕੀ ਲੈਣਾ ਈ?
ਇੰਨੀ ਠੰਡ ਹੈਗੀ ਆ।
ਹਾਂ।
ਮੈਨੂੰ ਕੁੱਟਿਆ ਕਿਉਂ ਜੇ?
ਹੈਂ? ਹੈਂ? ਨਹੀਂ, ਉਹ ਬਾਤ ਦੱਸ, ਕੀ ਕਿਹਾ, ਕੀ ਲੈਣਾ?
ਨਹੀਂ, ਕੁਝ ਨਹੀਂ ਲੈਣਾ।
ਲੈਣਾ ਵਾ?
ਨਹੀਂ।
ਗੱਟੂ ਲੈਣਾ ਏ?
ਨਹੀਂ।
ਬੋਲ ਫਿਰ ਉੱਚੀ ਸਾਰੀ, ਨੋ ਗੱਟੂ।
ਨੋ ਗੱਟੂ।
No China dor.
No China dor.
ਨੋ ਗੱਟੂ, ਨੋ china dor.
ਨੋ ਗੱਟੂ, ਨੋ china dor.
ਹੁਣ ਮੇਰੀ ਗੱਲ ਸੁਣ, ਜਿੰਨੇ ਤੂੰ ਆਹ ਕੰਧਾਂ ਕੋਠੇ ਟੱਪ ਕੇ ਆਇਆ, ਸਾਹ ਤੇਰੇ ਭਾਵੇਂ ਰੁਕ ਜਾਣ, ਪਰ ਤੇਰਾ ਨਾਅਰਾ ਨਹੀਂ ਰੁਕਣਾ ਚਾਹੀਦਾ।
ਹਾਂ। ਨਹੀਂ।
ਸਮਝ ਲੱਗੀ?
ਨਹੀਂ ਰੁਕੇਗਾ।
ਕੀ ਬੋਲਣਾ ਏ?
ਨਹੀਂ ਰੁਕੇਗਾ, ਮੈਂ ਭਾਵੇਂ ਰੁਕ ਜਾ।
ਓਏ, ਉਹ ਨਹੀਂ, ਬੋਲਣਾ ਕੀ ਆ?
ਹਾਂ, ਨੋ ਗੱਟੂ।
ਹਾਂ।
ਭਾਰਤ ਮਾਤਾ ਕੀ ਜੈ।
ਓਏ, ਉਹ ਨਹੀਂ, ਨੋ ਗੱਟੂ, ਨੋ china dor. ਹਾਂ।
ਨੋ ਗੱਟੂ, ਨੋ china dor.
ਹਾਂ, ਨੋ ਗੱਟੂ,
ਨੋ china dor. ਠੀਕ ਹੈ ਆਂਟੀ ਜੀ, ਮੈਂ ਚੱਲਦਾ।
ਕਿੱਧਰ ਚੱਲਿਆ?
ਜਿੱਧਰੋਂ ਆਇਆ ਉੱਧਰ ਹੀ ਚੱਲਾਂ।
ਫੇਰ ਪੁੱਠੇ ਪਾਸੇ ਕਰਤੀ ਨਾ ਪੁੱਠੀ ਗੱਲ। ਪੁੱਤ, ਹੁਣ ਬੰਦਿਆਂ ਵਾਂਗੂ ਨਾ ਸਿੱਧੇ ਰਸਤੇ ਥਾਣੀ ਜਾਣਾ ਤੇ ਸਿੱਧੇ ਰਸਤੇ ਸਿੱਧੇ ਕੰਮ ਕਰਨੇ। ਸਮਝ ਲੱਗੀ?
ਓਕੇ।
ਦਿਮਾਗ ਭਾਵੇਂ ਤੇਰਾ ਸਿੱਧਾ ਵਾ ਤੇ ਕੰਮ ਵੀ ਸਿੱਧੇ ਕਰ।
Okay aunty.
ਦੀਦੀ।
ਦੀਦੀ।
ਹਾਂ, ਆਪਾਂ ਇੱਧਰੋਂ ਦੀ ਜਾਣਾ ਪੌੜੀ ਥਾਣੀ। ਹਾਂ। ਬੋਲਦੇ ਜਾਣਾ, ਨੋ ਗੱਟੂ, ਨੋ china dor.
ਨੋ ਗੱਟੂ, ਨੋ china dor.
ਹਾਂ।
ਨੋ ਗੱਟੂ, ਨੋ china dor. ਨੋ ਗੱਟੂ, ਨੋ china dor.
ਤੂੰ ਮੇਰੀ ਗੱਲ ਸੁਣ ਵੇ ਮੁੰਡਿਆ, ਜੇ ਕੋਠੇ ਤੋਂ ਡਿੱਗ ਕੇ ਤੇਰੇ ਸੱਟ ਲੱਗੀ ਤੇ ਤੇਰੀਆਂ ਪੁੱਤ ਲੱਤਾਂ ਮੈਂ ਤੋੜੂੰ।
<laughs> ਆਂਟੀ ਜੀ।
ਓਏ।
ਦੀਦੀ ਜੀ, ਜੇ ਕੋਠੋਂ ਥੱਲੇ ਡਿੱਗਾ, ਤੋੜਨ ਵਾਲਾ ਬਚਣਾ ਕੀ ਜੇ ਫੇਰ?
ਓਏ, ਤੂੰ ਜ਼ਿਆਦਾ ਨਹੀਂ ਬੋਲਦਾ?
ਸੌਰੀ ਦੀਦੀ।
ਚੱਲ ਉੱਤਰ, ਬੋਲਦਾ ਚੱਲ।
ਬੋਲਦਾ ਚੱਲ।
ਨੋ ਗੱਟੂ।
No China
dor. No ਗੱਟੂ।
No China dor. No ਗੱਟੂ, no China dor.
ਵੇ ਧਿਆਨ ਨਾਲ ਉਤਰੀਂ, ਸਿੱਧਾ ਨਾ ਚੱਲ ਜੀਂ।
ਨਹੀਂ, ਠੀਕ ਹੈ।
ਇੱਧਰ ਹੋਵੇ ਮੁੰਡਿਆ।
ਨੋ ਗੱਟੂ।
No China dor.
ਦੱਸ, ਇੱਧਰ ਆ ਜਾ, ਦੱਸ।
ਨੋ ਆਂਟੀ ਜੀ।
ਓ ਦੀਦੀ।
ਦੀਦੀ ਜੀ, ਮੇਰਾ ਝਾਂਬਾ ਦੇ ਦਿਓ।
ਝਾਂਬਾ ਤੇਰਾ ਮੈਂ ਥੱਲੇ ਪਾ ਦੇਣੀ, ਤੂੰ ਆਪ ਨਾ ਚੱਲ ਜੀਂ, ਸਿੱਧਾ ਰਹਿ, ਸਿੱਧਾ।
ਨੋ ਗੱਟੂ।
ਝਾਂਬਾ ਵੇ ਲੈ ਕੇ ਤੁਰਿਆ ਫਿਰਦਾ।
ਨੋ ਗੱਟੂ, no China dor.
ਆ ਲੈ ਫੜ।
ਨੋ ਗੱਟੂ, thank you.
ਵੇ ਮੇਰੇ ਨਾ ਮਾਰ ਦੀਂ।
ਅੱਛਾ ਜੀ, ਠੀਕ ਹੈ ਆਂਟੀ, ਬਾਏ।
ਓ ਦੀਦੀ।
ਦੀਦੀ, ਬਾਏ।
ਚੱਲ, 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 ਸਿੱਧਾ ਹੋ ਕੇ ਤੁਰਿਆ ਚੱਲ।
No China dor, ਨੋ ਗੱਟੂ, ਨੋ ਚਾਈਨਾ।
ਚੱਲ, ਚੱਲ, ਚੱਲ। ਗੱਲ ਜੇ ਕੋਠੇ ਤੋਂ ਡਿੱਗ ਕੇ ਤੇਰੇ ਸੱਟ ਲੱਗੀ ਨਾ, ਤੇਰੀਆਂ ਲੱਤਾਂ ਮੈਂ ਤੋੜੂੰ।
ਬੜੀ ਭੋਲੀ ਮੇਰੀ ਮਾਂ।
ਓ ਗਾਂਹ ਤੁਰ ਹੁਣ, ਕੀ ਬੋਲੀ ਜਾਨਾ ਵਾ?
ਮੈਂ ਤੇ ਕੱਲੀ ਕਾਂਟੀ ਬਣਾਉਣ ਲੱਗਾ ਸੀ।
ਬਣਾਵਾਂ ਤੇਰੀਆਂ ਕਾਂਟੀਆਂ, ਵਕਤ ਨੂੰ ਫੜਿਆ ਸਾਰੇ ਟੱਬਰ ਨੂੰ। ਥੱਲੇ ਉਤਰੋ। ਛੁੱਟੀਆਂ ਕਾਹਦੀਆਂ ਹੋ ਗਈਆਂ ਮੈਨੂੰ, ਵਕਤ ਨੂੰ ਫੜਿਆ।